ਅੱਜ ਓਨਟਾਰੀਓ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ O I N P ਨੇ ਮਨੁੱਖੀ ਪੂੰਜੀ ਤਰਜੀਹਾਂ ਐਚ ਸੀ ਪੀ ਸਟਰੀਮ ਦੇ ਤਹਿਤ ਐਕਸਪ੍ਰੈਸ ਐਂਟਰੀ ਡਰਾਅ ਦੁਆਰਾ ਇੱਕ ਹਜ਼ਾਰ ਦੋ ਸੌ ਉਣਹੱਤਰ ਸੂਬੇ ਨਾਮਜ਼ਦਗੀ ਸੱਦਿਆਂ ਨੂੰ ਜਾਰੀ ਕਰ ਦਿੱਤਾ ਹੈ। O I N P ਉਹਨਾਂ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਂਦਾ ਹੈ ਜਿਨ੍ਹਾਂ ਨੇ ਓਨਟਾਰੀਓ ਵਿੱਚ ਸੈਟਲ ਹੋਣ ਦਾ ਆਪਣਾ ਇਰਾਦਾ ਜ਼ਾਹਰ ਕੀਤਾ ਸੀ ਅਤੇ ਤਰਤਾਲੀ ਹੈਲਥ ਕੇਅਰ ਸੰਬੰਧਿਤ ਪ੍ਰਾਇਮਰੀ ਕਿੱਤਿਆਂ ਵਿੱਚੋਂ ਇੱਕ ਦਾ ਕੰਮ 'ਚ ਤਜਰਬਾ ਸੀ। ਬਾਰਾਂ ਸਤੰਬਰ ਦੋ ਹਜ਼ਾਰ ਤੇਈ ਅਤੇ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿਚਕਾਰ ਬਣਾਏ ਗਏ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਵਾਲੇ ਉਮੀਦਵਾਰਾਂ ਨੂੰ, ਜੋ ਉਪਰੋਕਤ ਮਾਪਦੰਡਾਂ ਨੂੰ ਪੂਰਾ ਕਰਦੇ ਨੇ ਅਤੇ ਚਾਰ ਸੌ ਚੌਦਾਂ ਅਤੇ ਚਾਰ ਸੌ ਚੁਤਾਲੀ ਦੇ ਵਿਚਕਾਰ ਇੱਕ ਵਿਆਪਕ ਦਰਜਾਬੰਦੀ system C R S score ਰੱਖਦੇ ਨੇ, ਨੂੰ O I N P draw ਵਿੱਚ ਸੂਬੇ ਨਾਮਜ਼ਦਗੀ ਲਈ ਬਿਨੈਕਾਰ ਕਰਨ ਲਈ ਸੱਦਾ ਦਿੱਤਾ ਗਿਆ ਸੀ। O I N P ਜਿੱਥੇ ਤੁਹਾਡੇ ਲਈ ਕੀ ਕੁਝ ਲੈ ਕੇ ਆ ਰਹੀ ਹੈ, ਇਸ ਦੇ ਉੱਪਰ ਵੀ ਸੂਚੀ ਦੇ ਵਿੱਚ ਗੱਲਬਾਤ ਕਰਾਂਗੇ। ਵਿਸ਼ਾ ਸੂਚੀ ਦੇ ਉੱਪਰ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਅੱਜ ਓਨਟਾਰੀਓ ਐਕਸਪ੍ਰੈਸ ਐਂਟਰੀ ਡਰਾਅ ਦੁਆਰਾ ਨਿਸ਼ਾਨਾ ਬਣਾਏ ਗਏ ਕਿੱਤਿਆਂ ਦੀ ਪੂਰੀ ਸੂਚੀ, ਸਾਰੇ O I N P H C P draw ਦੋ ਹਜ਼ਾਰ ਚੌਵੀ, ਮੈਂ O I N P express entry draw ਲਈ ਕਿਵੇਂ ਯੋਗ ਹੋ ਸਕਦਾ, ਇਹਨਾਂ ਗੱਲਾਂ ਦੇ ਉੱਪਰ ਗੱਲਬਾਤ ਕੀਤੀ ਜਾਵੇਗੀ। ਸੱਦੇ ਗਏ ਉਮੀਦਵਾਰਾਂ ਦੇ ਕੋਲ ਹੁਣ ਸੂਬੇ ਨਾਮਜ਼ਦ ਸੱਦੇ ਦਾ ਜਵਾਬ ਦੇਣ ਲਈ ਪੰਤਾਲੀ ਦਿਨ ਨੇ। ਇੱਕ ਵਾਰ O I N P ਇੱਕ ਸੂਬੇ ਨਾਮਜ਼ਦਗੀ ਨੂੰ ਮਨਜ਼ੂਰੀ ਦਿੰਦਾ ਹੈ, ਇਹ ਉਮੀਦਵਾਰਾਂ ਦੇ ਸੀ ਆਰ ਐਸ ਸਕੋਰ ਵਿੱਚ ਛੇ ਸੌ ਵਾਧੂ ਅੰਕ ਜੋੜਦਾ ਹੈ। ਇਸ ਨੂੰ ਇੱਕ ਹਜ਼ਾਰ ਚੌਦਾਂ ਅਤੇ ਇੱਕ ਹਜ਼ਾਰ ਚੁਤਾਲੀ ਵਿੱਚ ਤੱਕ ਵਧਾਇਆ ਜਾ ਸਕਦਾ ਹੈ। ਅੱਜ ਓਨਟਾਰੀਓ ਐਕਸਪ੍ਰੈਸ ਐਂਟਰੀ ਡਰਾਅ ਦੁਆਰਾ ਨਿਸ਼ਾਨਾ ਬਣਾਏ ਗਏ ਕਿੱਤਿਆਂ ਦੀ ਸੂਚੀ ਦੇ ਉੱਪਰ ਜੇ ਗੱਲਬਾਤ ਕੀਤੀ ਜਾਵੇ ਤਾਂ ਇਸ ਵਿੱਚ ਸਿਹਤ ਸੰਭਾਲ, ਕਲੀਨਿਕਲ ਪ੍ਰਯੋਗਸ਼ਾਲਾ, ਸਰਜਰੀ ਮਾਹਰ, ਜਨਰਲ ਪ੍ਰੈਕਟੀਸ਼ਨਰ, ਪਸ਼ੂਆਂ ਦੇ ਡਾਕਟਰ, ਦੰਦਾਂ ਦੇ ਡਾਕਟਰ, ਅੱਖਾਂ ਦੇ ਮਾਹਰ, ਆਈਡਾਲੋਜਿਸਟ, ਫਾਰਮਾਸਿਸਟ, ਆਹਾਰ ਵਿਗਿਆਨ ਅਤੇ ਪੋਸ਼ਣ ਵਿਗਿਆਨ, ਮਨੋਵਿਗਿਆਨ ਤੇ ਇਹਦੇ ਇਲਾਵਾ ਹੋਰ ਬਹੁਤ ਲੰਬੀ ਸੂਚੀ ਹੈ ਜਿਸ ਵਿੱਚ ਅੱਜ ਇਹਨਾਂ ਲੋਕਾਂ ਨੂੰ ਇਸ ਦੇ ਵਿੱਚ ਸੱਦਾ ਦਿੱਤਾ ਗਿਆ। ਤੇ ਖਾਸ ਤੌਰ ਤੇ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਸਾਰੇ O I N P H C P draw ਦੋ ਹਜ਼ਾਰ ਚੌਵੀ ਵਿੱਚ O I N P ਨੇ ਸੀ ਐਚ ਸੀ ਪੀ ਸੱਦਿਆਂ ਦੇ ਸੱਤ ਦੌਰ ਵਿੱਚ ਦਿਲਚਸਪੀ ਦੀਆਂ ਗਿਆਰਾਂ ਹਜ਼ਾਰ ਤਿੰਨ ਸੌ ਸੱਤ ਸੂਚਨਾਵਾਂ ਜਾਰੀ ਕੀਤੀਆਂ ਨੇ, ਜਿਨ੍ਹਾਂ ਵਿੱਚ ਸੀ ਆਰ ਐਸ ਸਕੋਰ ਤਿੰਨ ਸੌ ਬਵੰਜਾ ਤੋਂ ਘੱਟ ਹੋਣ ਵਾਲੇ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ, ਬਸ਼ਰਤੇ ਉਹ ਯੋਗ ਲੋੜਾਂ ਪੂਰੀਆਂ ਕਰਦੇ ਹੋਣ। ਤੇ ਉੱਥੇ ਦੱਸ ਦਈਏ ਕਿ ਐਚ ਸੀ ਪੀ ਡਰਾ ਸਟਰੀਮ ਦੇ ਪੂਰੇ ਵੇਰਵਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮਿਤੀ O I N P ਜਾਰੀ ਕੀਤੇ ਗਏ। O I N P ਦੀ ਸੰਖਿਆ, C R S score range, I R C C express entry system notice ਵਿੱਚ ਬਣਾਏ ਗਏ ਪ੍ਰੋਫਾਈਲਾਂ ਦੀ ਗੱਲ ਤਾਂ ਸਤੰਬਰ ਬਾਰਾਂ ਦੋ ਹਜ਼ਾਰ ਚੌਵੀ, ਜਿਸ ਵਿੱਚ ਇੱਕ ਹਜ਼ਾਰ ਦੋ ਸੌ ਉਣਹੱਤਰ ਸਕੋਰ ਚਾਰ ਸੌ ਚੌਦਾਂ ਤੋਂ ਚਾਰ ਸੌ ਚੁਤਾਲੀ। ਸਤੰਬਰ ਬਾਰਾਂ ਦੋ ਹਜ਼ਾਰ ਤੇਈ ਦੇ ਵਿੱਚ ਖਾਸ ਕਰਕੇ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਤੋਂ ਹੈਲਥ ਕੇਅਰ ਸੰਬੰਧਿਤ ਕਿੱਤਿਆਂ ਦੇ ਲਈ ਤਰਤਾਲੀ ਡਰਾ ਕੱਢੇ ਗਏ। ਪੱਚੀ ਜੁਲਾਈ ਨੂੰ ਖਾਸ ਕਰਕੇ ਦੋ ਸੌ ਨੌਂ ਤੇ ਇਹਦੇ ਨਾਲ ਹੀ ਸਕੋਰ ਤਿੰਨ ਸੌ ਪਚਾਨਵੇਂ ਤੇ ਚਾਰ ਸੌ ਚੁਤਾਲੀ ਜੁਲਾਈ ਪੱਚੀ ਤੇ ਦੋ ਹਜ਼ਾਰ ਤੇਈ ਦੇ ਵਿਚਕਾਰ ਦੇ ਡਰਾ ਸਨ। ਤੇ ਪੱਚੀ ਜੁਲਾਈ ਦੋ ਹਜ਼ਾਰ ਚੌਵੀ ਜਨਰਲ ਪ੍ਰੈਕਟੀਸ਼ੀਅਨ ਤੇ ਪਰਿਵਾਰਕ ਡਾਕਟਰਾਂ ਲਈ ਵੀ ਇਹ ਡਰਾ ਰੱਖੇ ਗਏ। ਤੇ ਅਠਾਰਾਂ ਜੁਲਾਈ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਇੱਕ ਹਜ਼ਾਰ ਦੋ ਸੌ ਚਾਲੀ ਸਕੋਰ ਸੀ ਚਾਰ ਸੌ ਪੱਚੀ ਤੇ ਚਾਰ ਸੌ ਚੁਤਾਲੀ। ਬਾਰਾਂ ਮਾਰਚ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਦੋ ਸੌ ਇਕਿਆਸੀ ਸਕੋਰ ਚਾਰ ਸੌ ਅਠਾਹਠ ਤੇ ਚਾਰ ਸੌ ਅੱਸੀ। ਇੱਕੀ ਮਾਰਚ ਨੂੰ ਪੰਦਰਾਂ ਤਕਨੀਸ਼ੀਅਨ ਖਾਸ ਕਰਕੇ ਤਕਨੀਕੀ ਕਿੱਤਿਆਂ ਦੇ ਵਿੱਚ ਡਰਾ ਕੱਢੇ ਗਏ। ਸੱਤ ਮਾਰਚ ਨੂੰ ਵੀ ਇਹ ਜੋ ਡਰਾ ਕੱਢੇ ਗਏ, ਇਸ ਵਿੱਚ ਦੋ ਹਜ਼ਾਰ ਇੱਕ ਸੌ ਚਾਰ ਲੋਕਾਂ ਨੂੰ ਸੱਦਾ ਭੇਜਿਆ ਗਿਆ ਤੇ ਸਕੋਰ ਸੀ ਤਿੰਨ ਸੌ ਬਵੰਜਾ। ਇਸੇ ਤਰ੍ਹਾਂ ਕਾਫੀ ਹੋਰ ਕਿੱਤਿਆਂ ਦੇ ਵਿੱਚ ਵੀ ਜਿੱਥੇ ਸੱਦੇ ਭੇਜੇ ਗਏ ਤੇ ਲੋਕਾਂ ਨੇ ਐਕਸਪ੍ਰੈਸ ਐਂਟਰੀ ਡਰਾ ਦੇ ਵਿੱਚ ਆਪਣੀ ਯੋਗਤਾ ਸਾਬਤ ਕੀਤੀ। ਤੇ ਹੁਣ ਦੱਸ ਦਈਏ ਕਿ O I N P express entry draw ਵਿੱਚ ਯੋਗ ਤੁਸੀਂ ਕਿਵੇਂ ਹੋ ਸਕਦੇ ਹੋ। ਇਹਦੇ ਲਈ O I N P express entry draw ਯੋਗ ਹੋਣ ਲਈ ਤੁਹਾਡੇ ਕੋਲ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਹੋਣਾ ਬੜਾ ਜ਼ਰੂਰੀ ਹੈ ਅਤੇ ਓਨਟਾਰੀਓ ਦੇ ਵਿੱਚ ਆਵਾਸ ਕਰਨ ਦੀ ਯੋਜਨਾ ਬਣਾਉਣੀ ਚਾਹੀਦੀ ਹੈ। O I N P ਲਈ ਇੱਕ ਵੱਖਰਾ ਪ੍ਰੋਫਾਈਲ ਬਣਾਉਣ ਦੀ ਲੋੜ ਨਹੀਂ ਹੈ, ਕਿਉਂਕਿ Ontario P N P automatic express entry profile ਦੀ ਸਮੀਖਿਆ ਕਰਦਾ ਅਤੇ ਐਕਸਪ੍ਰੈਸ ਐਂਟਰੀ ਸਟਰੀਮ ਦੇ ਅੰਦਰ ਯੋਗਤਾ ਪ੍ਰਾਪਤ ਉਮੀਦਵਾਰਾਂ ਨੂੰ ਦਿਲਚਸਪੀ ਸੂਚਨਾਵਾਂ ਭੇਜਦਾ। ਹਾਲਾਂਕਿ O I N P ਇਸ ਗੱਲ ਤੇ ਜ਼ੋਰ ਦਿੰਦਾ ਕਿ ਯੋਗਤਾ ਦੇ ਮਾਪਦੰਡ ਨੂੰ ਪੂਰਾ ਕਰਨਾ ਵਿਆਜ ਦੀ ਸੂਚਨਾ ਦੀ ਗਰੰਟੀ ਨਹੀਂ ਦਿੰਦਾ ਅਤੇ ਵਿਆਜ ਦੀ ਸੂਚਨਾ ਪ੍ਰਾਪਤ ਕਰਨਾ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਤੁਸੀਂ ਸਟਰੀਮ ਦੇ ਮਾਪਦੰਡਾਂ ਨੂੰ ਪੂਰਾ ਕਰਦੇ ਹੋ, ਤੁਹਾਡੀ ਅਰਜ਼ੀ ਨੂੰ ਮਨਜ਼ੂਰੀ ਦਿੱਤੀ ਜਾਵੇਗੀ ਜਾਂ ਨਹੀਂ। ਦਿਲਚਸਪੀ ਦਾ ਜਿੱਥੇ ਸੂਚਨਾ ਦਾ ਜਵਾਬ ਦੇਣ ਤੋਂ ਪਹਿਲਾਂ ਪ੍ਰੋਗਰਾਮ ਦੀ ਯੋਗਤਾ ਦੇ ਮਾਪਦੰਡ ਨੂੰ ਵੀ ਚੰਗੀ ਤਰ੍ਹਾਂ ਤੁਸੀਂ ਸਮੀਖਿਆ ਕਰਨੀ ਬੜੀ ਜ਼ਰੂਰੀ ਹੈ।